ਚਾਲੇ ਤੇਰੇ ਆਏ ਦਾਤੀਏ, ਕੀਤੀ ਅਸਾਂ ਤਿਆਰੀ ਮਾਂ। ਸ਼ੇਰ ਉੱਤੇ ਜਦ ਚੜ੍ਹ ਕੇ ਆਉਂਦੀ, ਲੱਗਦੀ ਬੜੀ ਪਿਆਰੀ ਮਾਂ। ਚਾਲੇ ਤੇਰੇ ਆਏ ਦਾਤੀਏ, ਕੀਤੀ ਅਸਾਂ ਤਿਆਰੀ ਮਾਂ। ਸ਼ੇਰ ਉੱਤੇ ਜਦ ਚੜ੍ਹ ਕੇ ਆਉਂਦੀ, ਲੱਗਦੀ ਬੜੀ ਪਿਆਰੀ ਮਾਂ। ਚੜ੍ਹ ਕੇ ਚੜ੍ਹਾਈਆਂ ਤੇਰਾ ਨਾਮ ਧਿਆ ਕੇ ਮਾਂ। ਚੜ੍ਹ ਕੇ ਚੜ੍ਹਾਈਆਂ ਤੇਰਾ ਨਾਮ ਧਿਆ ਕੇ, ਦੇਣਾ ਚਰਨਾਂ 'ਚ ਸ਼ੀਸ਼ ਝੁਕਾ ਅੰਮੀਏ, ਚਰਨਾਂ 'ਚ ਸ਼ੀਸ਼ ਝੁਕਾ ਅੰਮੀਏ। ਪਾਪੀ ਜੱਗ ਕੋਲੋਂ ਮੈਨੂੰ ਰੱਖੀਂ ਤੂੰ ਬਚਾ ਕੇ, ਮੈਨੂੰ ਚਰਨਾਂ ਦੇ ਕੋਲ ਬਿਠਾ ਅੰਮੀਏ। ਪਾਪੀ ਜੱਗ ਕੋਲੋਂ ਮੈਨੂੰ ਰੱਖੀਂ ਤੂੰ ਬਚਾ ਕੇ, ਮੈਨੂੰ ਚਰਨਾਂ ਦੇ ਕੋਲ ਬਿਠਾ ਅੰਮੀਏ। ਦਿਲ ਦੀ ਤਮੰਨਾ ਤੇਰੇ ਦਰ ਉੱਤੇ ਆਉਣਾ ਮਾਂ।